Ludhiana ਵਿਖੇ ਪੱਤਰਕਾਰਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੇ ਵਿਰੋਧ ਵਿੱਚ Hoshiarpur ਦੇ ਸਮੂਹ ਪੱਤਰਕਾਰ ਭਾਈਚਾਰਾ ਵਿੱਚ ਰੋਸ ਦੀ ਲਹਿਰ। Hoshiarpur ਪ੍ਰੈਸ ਕਲੱਬ ਦੇ ਮੈਂਬਰਾਂ ਵੱਲੋਂ ਪੰਜਾਬ ਦੇ ਗਵਰਨਰ ਨੂੰ ਡੀਸੀ Hoshiarpur ਆਸ਼ਿਕਾ ਜੈਨ ਦੇ ਹਵਾਲੇ ਤੋਂ ਮੰਗ ਪੱਤਰ ਭੇਜਿਆ ਗਿਆ। ਵੇਖੋ ਕੀ ਹੈ ਪੂਰਾ ਮਾਮਲਾ, ਪੂਰੀ ਰਿਪੋਰਟ।
ਹਰਪਾਲ ਸਿੰਘ, ਪ੍ਰਧਾਨ ਪ੍ਰੈਸ ਕਲੱਬ Hoshiarpur। Ludhiana ਵਿਖੇ ਪੱਤਰਕਾਰਾਂ ਦੇ ਖਿਲਾਫ ਜੋ ਸਾਈਬਰ ਸੈੱਲ ਨੇ ਪਰਚਾ ਦਰਜ ਕੀਤਾ ਹੈ, ਅਸੀਂ ਉਸ ਘੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਰਚਾ ਤੁਰੰਤ ਰੱਦ ਕੀਤਾ ਜਾਵੇ। ਇਸੇ ਸੰਬੰਧੀ ਅੱਜ ਅਸੀਂ ਇੱਕ ਮੰਗ ਪੱਤਰ ਮਾਨਯੋਗ ਗਵਰਨਰ ਨੂੰ ਮੁੱਖ- ਆਪਣੇ ਡੀ ਡਿਪਟੀ ਕਮਿਸ਼ਨਰ Hoshiarpur ਰਾਹੀਂ ਭੇਜਿਆ ਹੈ ਅਤੇ ਇਹੀ ਮੰਗ ਕੀਤੀ ਹੈ ਕਿ ਇਹ ਪਰਚਾ ਹੈ ਤੁਰੰਤ ਰੱਦ ਕੀਤਾ ਜਾਵੇ। ਅਗਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਪੱਤਰਕਾਰ ਹੋਰ ਵੀ ਸੰਘਰਸ਼ ਆਪਣਾ ਤੇਜ਼ ਕਰਨਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਪੱਤਰਕਾਰਾਂ ਦੇ ਉੱਤੇ ਜਿਹੜਾ ਪਰਚਾ ਸਰਕਾਰ ਦਰਜ ਕਰ ਰਹੀ ਹੈ, ਇਹ ਬਹੁਤ ਹੀ ਨਿੰਦਨੀय ਹੈ। ਮੀਡੀਆ ਦਾ ਕੰਮ ਹੈ ਕਿ ਉਹ ਸੱਚ ਨੂੰ ਦਿਖਾਣਾ ਔਰ ਹਮੇਸ਼ਾ ਦਿਖਾਉਂਦਾ ਰਹੇਗੀ। ਪੱਤਰਕਾਰ ਨੂੰ ਦਬਾਉਣ ਨੂੰ ਜਿਤਨਾ ਮਰਜ਼ੀ ਕੋਸ਼ਿਸ਼ ਕਰ ਲੇ ਸਰਕਾਰ, ਉਹਨੂੰ ਦਬਾ ਨਹੀਂ ਸਕਦੀ। ਸਾਰਾ ਸਾਰੇ ਪੱਤਰਕਾਰ ਸਮੂਹ ਪੱਤਰਕਾਰਾਂ ਦੇ ਨਾਲ ਖੜਾ ਹੈ ਔਰ ਹਰ ਧੱਕੇਸ਼ਾਹੀ ਦਾ ਸਖਤ ਸਖਤ ਰੂਪ ਜਵਾਬ ਦਿੱਤਾ ਜਾਊਗਾ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਅਸੀਂ Hoshiarpur ਦੇ ਵਿੱਚ Hoshiarpur ਪ੍ਰੈਸ ਕਲੱਬ ਦੇ ਸਾਡੇ ਪ੍ਰਧਾਨ ਸਰਦਾਰ ਬਲਜਿੰਦਰਪਾਲ ਸਿੰਘ ਜੀ ਤੇ ਬਾਕੀ ਅਸੀਂ ਮੈਂਬਰ ਇਕੱਤਰ ਹੋਏ ਹਾਂ। ਅਹ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਪਰ ਬੀਤੇ ਕੱਲ Ludhiana ਸਾਈਬਰ ਸੈੱਲ ਵੱਲੋਂ ਇਹ ਕੁਝ ਪੱਤਰਕਾਰਾਂ ਤੇ ਮਿੰਟੂ ਗੁਰਸਰੀਆ ਤੇ ਮਨਿੰਦਰਜੀਤ ਸਿੰਘ ਸਿੱਧੂ ਤੇ ਤਾਂ ਹੋਰ ਲੋਕਾਂ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਤੇ ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਅਹ ਪੰਜਾਬ ਦੇ ਸਮੂਹ ਪੱਤਰਕਾਰ ਭਾਈਚਾਰੇ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਰੋਸ ਹੈ। ਤਾਂ ਅੱਜ Hoshiarpur ਦੇ ਵਿੱਚ ਵੀ ਅਸੀਂ ਇਕੱਤਰ ਹੋਏ ਸੀ ਤੇ ਇੱਕ ਮਾਨਯੋਗ ਗਵਰਨਰ ਸਾਹਿਬ ਨੂੰ ਜਿਹੜਾ ਡਿਪਟੀ ਕਮਿਸ਼ਨਰ Hoshiarpur ਰਾਹੀਂ ਇੱਕ ਮੰਗ ਪੱਤਰ ਭੇਜਿਆ, ਤੇ ਇਹੀ ਮੰਗ ਹੈ ਸਾਡੀ ਕਿ ਜਿਹੜੀ ਇਹ ਅ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਜਾਂ ਸਮੁੱਚੀ ਲੀਡਰਸ਼ਿਪ ਵੱਲੋਂ ਪੱਤਰਕਾਰਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਸ ਤੇ ਜਿਹੜੀ ਉਹ ਠੱਲ ਪੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਪੱਤਰਕਾਰਤਾ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਤੇ ਥੰਮ੍ਹ ਨੂੰ ਇਸ ਤਰ੍ਹਾਂ ਦੇ ਨਾਲ ਦਬਾਉਣਾ ਕਿਸੇ ਵੀ ਤਰ੍ਹਾਂ ਦੇ ਨਾਲ ਵਾਜਬ ਨਹੀਂ ਹੈ। ਤੇ ਸਾਡੀ ਪੁਰਜ਼ੋਰ ਸਰਕਾਰ ਤੋਂ ਮੰਗ ਵੀ ਹੈ ਤੇ ਚੇਤਾਵਨੀ ਵੀ ਹੈ, ਜੇਕਰ ਪੱਤਰਕਾਰਾਂ ਤੇ ਦਰਜ ਕੀਤੇ ਪਰਚੇ ਰੱਦ ਨਹੀਂ ਹੁੰਦੇ ਤਾਂ ਫਿਰ ਪੱਤਰਕਾਰ ਭਾਈਚਾਰਾ ਜਾਂ ਜਿਵੇਂ ਸਾਡੇ ਪ੍ਰਧਾਨ ਜੀ ਰਣਨੀਤੀ ਅਖਤਿਆਰ ਕਰਨਗੇ, ਉਸ ਮੁਤਾਬਕ ਅਸੀਂ ਫਿਰ ਉਸ ਅ, ਸੋਚ ਤੇ ਅਸੀਂ ਪਹਿਰਾ ਦਿਆਂਗੇ ਜਾਂ ਸੰਘਰਸ਼ ਜੋ ਵੀ ਹੋਏਗਾ ਮਿੱਥਿਆ ਇਹਨਾਂ ਵੱਲੋਂ ਜਾਵੇਗਾ, ਉਵੇਂ ਹੀ ਕੀਤਾ ਜਾਵੇਗਾ। ਧੰਨਵਾਦ ਜੀ।